करना का चलो मैं कहनी एक बंद मेरे उंगली उठा के देखे एक बंदा सरकार उंगली उठा के देखे एक बंदा सरकार से उंगली उठा के देखे मैं इतने रही हूं तुम चलो अपनी रोटियां बार जाके सेंगो निकलो चलो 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 ਚਲੋ ਚਲੋ ਨਿਕਲੋ ਇਥੋਂ ਬਹੁਤ ਹੋ ਗਿਆ ਡਰਾਮਾ ਕੰਮ ਕੰਦੇ ਬੰਦੇ ਇਹਨੂੰ ਕੰਮ ਕੰਦੇ ਬੰਦੇ ਇਥੇ ਆਏ ਵੱਡੇ ਇਥੇ ਚੌਧਰੀ ਬਣ ਕੇ ਕ ਇਹਨਾਂ ਨੂੰ ਇੱਧਰ ਧੱਕੋ ਸਾਰੇ ਨੂੰ ਕੰਮ ਕੰਦੇ ਲੋਕਾਂ ਨੂੰ ਆ ਗਿਆ ਮੂੰਹ ਚੱਕ ਕੇ ਇਨਾਂ ਨੂੰ ਬਸ ਬਕ ਬਕ ਕਰਨ ਨੂੰ ਟਾਈਮ ਚਾਹੀਦਾ ਨਾ ਕੋਈ ਗੱਲ ਨਾ ਕੋਈ ਬਾਤ ਨਾ ਕਿਸੇ ਦੀ ਹਿੱਸੇਦਾਰੀ ਨਹੀਂ ਲੈਣਾ ਨਹੀਂ ਕਿਸੇ ਨੇ ਦੇਣਾ ਨਹੀਂ ਆਸਤ ਕਰਨ ਆਏ ਆ ਲੋਟ ਇੱਥੇ ਇੱਥੇ ਹਰੀਆਂ ਪੱਗਾਂ ਬਨ ਕੇ ਜਿਹੜੇ ਤੁਸੀਂ ਇੱਥੇ ਦਲਾਲ ਤੌਰ ਤੇ ਫਿਰਦੇ ਹੋ ਮੈਂ ਬਰਦਾਸ਼ਤ ਨਹੀਂ ਕਰਨੇ ਨਿਕਲੋ ਇਥੋਂ ਕੱਢੋ ਇਹਨਾਂ ਨੂੰ ਬਾਹਰ ਜੀ ਜੀ ਚੱਕਰ ਤਕਰੀਬਨ ਬਸ ਹੋ ਗਿਆ ਇਹ ਐਮਐਲਏ ਨਹੀਂ ਲਾਇਆ ਮੈਂ ਹਰ ਵੇਲੇ ਬੰਤੇ ਰਹਿਣੀ ਹੈ ਮੈਨੂੰ ਇਹਨਾਂ ਦੇ ਸਰਟੀਫਿਕੇਟ ਦੀ ਲੋੜ ਨਹੀਂ ਇਹਨਾਂ ਨੂੰ ਪਤਾ ਹੀ ਆ ਕਿ ਇਹਦੇ ਵਿੱਚ ਆ ਜਾਂਦੇ 1 ਘੰਟੇ ਦੇ ਵਿੱਚ ਕੱਟੋ-ਕੱਟ 5 ਕਰੋੜ ਰੁਪਏ ਸਰਕਾਰ ਨੇ ਪਿਛਲੇ 2 ਸਾਲਾਂ ਦੇ ਵਿੱਚ ਖਰਚ ਕੀਤਾ ਇੱਥੇ ਤਮਾਸ਼ੀ ਕੱਢੋ ਇਹਨਾਂ ਨੂੰ ਬਾਹਰ ਕਰੋ ਇੱਥੇ ਲਿਆ ਉਹ ਇਹਨਾਂ ਨੂੰ ਬਾਹਰ ਕੱਢੋ ਇੱਧਰ ਕੱਢੋ ਲੈ ਕੇ ਆਓ ਇਹਨਾਂ ਨੂੰ ਇੱਧਰ ਕੰਮ ਕਰਨ ਦੇ ਲੋਕਾਂ ਨੂੰ ਤਮਾਸ਼ਾ ਬਣਾ ਕੇ ਰੱਖਿਆ ਹੈ ਜਿੱਥੇ ਮਰਜ਼ੀ ਪਹੁੰਚ ਜਾਂਦੇ ਗਲਾਂ ਚ ਪਾ ਕੇ ਸਾਫੇ ਮੈਂ ਇੱਥੇ ਹੀ ਆ ਕੇ ਕੱਢਾਂ ਇਹਨਾਂ ਨੂੰ ਬਾਹਰ ਏਰੀਆ ਦੇ ਬੰਦੇ ਬੋਲੋ ਭਾਈ ਜਿਹੜੇ ਮੇਰੇ ਹੋ ਗਏ ਹਾਂ ਮੈਡਮ ਆਂਦੇ ਨੇ ਭਾਈ ਕੱਢੋ ਬੈਠੇ ਐਮਐਲਏ ਸਾਹਿਬ ਆਪਣੇ ਬੰਦੇ ਪਹਿਲੀ